ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਮੈਂ ਤੁਹਾਨੂੰ ਫੇਰ ਇੱਕ ਬਹੁਤ ਪੁਰਾਣਾ ਸੰਨਿਆਸੀਆਂ ਦਾ ਸਿੱਧ ਯੋਗ ਦੇਸੀ ਨੁਸਖਾ ਦੱਸਣ ਲੱਗਾ ਵਾਂ, ਵਾਲ ਕਾਲੇ ਕਰਨ ਲਈ ਤੇ ਜਿਨ੍ਹਾਂ ਦੇ ਵਾਲ ਝੜਦੇ ਆ ਉਹਨਾਂ ਨੂੰ ਰੋਕਣ ਲਈ ਤੇ ਵਾਲ ਮਜ਼ਬੂਤ ਤੇ ਲੰਮੇ ਕਰਨ ਵਾਸਤੇ। ਨੁਸਖਾ ਨੋਟ ਕਰ ਲਓ। ਲਿਆਉਣਾ ਕੀ ਆ? ਆਵਲਾ 100 ਗ੍ਰਾਮ, ਕਾਲੇ ਤਿਲ 100 ਗ੍ਰਾਮ, ਭਾਂਗਰਾ 200 ਗ੍ਰਾਮ, ਜਿਹਨੂੰ ਬ੍ਰਿੰਗਰਾਜ ਵੀ ਕਹਿੰਦੇ ਆ, ਤੇ ਸਤੋਪਲਾਦੀ ਚੂਰਨ 200 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਚੂਰਨ ਕਰ ਲਓ। 5 ਗ੍ਰਾਮ ਸਵੇਰੇ ਤੇ 5 ਗ੍ਰਾਮ ਸ਼ਾਮ ਨੂੰ ਦੁੱਧ ਨਾਲ ਖਾਓ। ਜਿਨ੍ਹਾਂ ਨੂੰ ਸ਼ੂਗਰ ਦੀ ਸ਼ਿਕਾਇਤ ਆ, ਉਹ ਫਿੱਕੇ ਦੁੱਧ ਨਾਲ ਖਾਣ, ਤੇ ਜਿਹੜੇ ਇਹਨਾਂ ਨੂੰ ਸ਼ੂਗਰ ਨਹੀਂ ਗੀ, ਉਹ ਮਿੱਠੇ ਨਾਲ ਵੀ ਖਾ ਸਕਦੇ ਆ। ਇਹ ਭਰਿੰਗਰਾਜ ਉਹ ਆ ਜਿਹੜੇ ਤੁਹਾਨੂੰ ਡਾਕਟਰ ਤੇਲ ਨਾਲ ਕੈਪਸੂਲ ਦੇ ਦਿੰਦੇ ਆ, ਉਹ ਭਰਿੰਗਰਾਜ ਦੇ ਕੈਪਸੂਲ ਬਣੇ ਹੁੰਦੇ ਆ। ਇਹਨੂੰ ਵਰਤੋ ਤੇ ਇਹਦੇ ਨਾਲ ਤੁਹਾਡੇ ਵਾਲਾਂ ਦੀਆਂ ਜਿਹੜੀਆਂ ਜੜ੍ਹਾਂ ਮਜ਼ਬੂਤ ਹੋ ਜਾਣਗੀਆਂ, ਵਾਲ ਤੁਹਾਡੇ ਐਂ ਬਹੁਤ ਜ਼ਿਆਦਾ ਲੰਮੇ ਤੇ ਕਾਲੇ ਹੋ ਜਾਣਗੇ। ਬਾਕੀ ਇਹਨੂੰ ਵਰਤੋ ਤੇ ਇਹਦਾ ਫਾਇਦਾ ਉਠਾਓ। ਬਾਕੀ ਮੇਰੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ।